ਮੁੱਖ ਮੰਤਰੀ ਹਾਂ ਮੈਂ ਤੁਹਾਡਾ, ਮੇਰਾ ਫਰਜ਼ ਬਣਦਾ ਇਹਨਾਂ ਸਾਰੇ ਪਰਿਵਾਰਾਂ ਨੂੰ ਮੈਂ ਸੰਭਾਲੂੰਗਾ। ਨਾਲ ਜਿਹੜੇ ਬੰਦਿਆਂ ਨੇ ਕੰਮ ਕੀਤਾ, 10 ਫੜ ਲਏ, ਕਤਲ ਦਾ ਪਰਚਾ ਪਾਇਆ ਉਹਨਾਂ ਤੇ, ਕਤਲ ਦਾ, ਸਾਰੇ ਬੰਦੇ ਫੜਾਂਗੇ, 302 ਦਾ ਪਰਚਾ ਹੋਊਗਾ।
ਮੈਨੂੰ ਇੱਕ ਗੱਲ ਦਾ ਜਵਾਬ ਚਾਹੀਦਾ ਮਾਨ ਸਾਹਿਬ ਤੋਂ। ਇੱਥੇ ਆ ਕੇ 2-2 ਲੱਖ ਰੁਪਏ ਜੇਬਾਂ 'ਚ ਪਾ ਕੇ ਸੰਸਕਾਰ ਕਰਾਤੇ ਇਹਨਾਂ ਨੇ। ਜਿਹੜਾ ਬੰਦਾ ਕਿਸਾਨ ਯੂਨੀਅਨ ਦਾ ਉੱਥੇ ਮਰਿਆ ਤੀ, ਉੱਥੇ ਵੀ ਧਰਨਾ ਹੀ ਲੱਗਿਆ ਤੀ। 4 ਦਿਨ ਹੋ ਗਏ ਇਹਨਾਂ ਨੂੰ, 4 ਦਿਨਾਂ ਤੋਂ ਬਾਅਦ ਇਹਨਾਂ ਨੂੰ ਹੁਣ ਸੁਰਤ ਆਈ ਹੈਗੀ। 4 ਦਿਨ ਲਾਸ਼ਾਂ ਪਈਆਂ ਰਹੀਆਂ ਡੱਬਿਆਂ 'ਚ ਬੰਦ, ਅੱਜ ਆ ਗਏ, ਇਹਨਾਂ ਦਾ ਕੋਈ ਨੁਮਾਇੰਦਾ ਨਹੀਂ ਆਇਆ। ਜੱਟਾਂ ਵਾਸਤੇ ਕਰੋੜ ਰੁਪਈਆ ਇਨਾਮ, ਸਾਡੇ ਲੋਕਾਂ ਵਾਸਤੇ 2 ਲੱਖ ਰੁਪਈਆ ਬਸ। ਆ ਕੇ ਹਮਾਇਤੀ ਦੇਗਾ, ਤਾੜੀਆਂ ਮਰਵਾ ਗਿਆ ਜੀ।
ਮੁੱਖ ਮੰਤਰੀ ਸਾਨੂੰ ਸੁਣੀ ਨਹੀਂ, ਕੀ ਕਹਿ ਕੇ ਗਏ ਨੇ ਮੁੱਖ ਮੰਤਰੀ? ਤੂੰ ਆਥਣੇ ਆ ਕੇ ਤਾਂ ਦੇ, ਉਹਨੂੰ ਆਥਣੇ ਭੇਜੀ ਉਰੇ, ਕਹਿੰਦੇ ਵੀ ਆ ਜਾ ਦੇਖ ਗੁੱਜਰਾਂ ਪਿੰਡ ਚ ਕੀ ਹੋ ਰਿਹਾਗਾ। ਆਥਣੇ ਭੇਜਿਓ ਉਹਨੂੰ ਉਰੇ, ਫੇਰ ਦੇਖਾਂਗੇ ਵੀ ਨਸ਼ਾ ਬੰਦ ਕਰਾਉਂਦਾ ਕਿ ਕੀ ਕਰਾਉਂਦਾਗਾ ਉਹ। ਉਹਨਾਂ ਨੇ ਸਭ ਕੁਝ ਨਸ਼ਾ ਫੈਲਾਤਾ, ਨਸ਼ੇ ਬੰਦ ਕਰਨ ਦੀ।
ਮੁੱਖ ਮੰਤਰੀ ਬੋਲ ਬੋਲ ਗਏ, ਸਾਡੀ ਐਂ ਦੱਸਣ ਵੀ ਕੀ ਪੱਲੇ ਪਾ ਗਏ, ਕੀ ਪੱਲੇ ਪਾ ਗਏ ਸਾਡੀਆਂ ਧੀਆਂ ਭੈਣਾਂ ਦੇ, ਕੀ ਬੱਚਿਆਂ ਨੂੰ ਸਹੂਲਤ ਦੇ ਗਏ ਉਹ? ਕੋਈ ਸਹੂਲਤ ਨਹੀਂ ਹੈ।
ਪਹਿਲਾਂ ਤਾਂ ਮੈਨੂੰ ਮੁਲਾਜ਼ਮ ਲੈ ਗਏ ਵੀਰੇ, ਲੇਡੀਜ਼ ਪੁਲਿਸ ਲੈ ਕੇ ਗਈ, ਕਹਿੰਦੇ ਵੀ ਤੁਹਾਨੂੰ ਭਗਵੰਤ ਮਾਨ ਨਾਲ ਮਿਲਾਉਂਦੇ ਹਾਂ ਅਸੀਂ, ਤੇ ਬਿਨਾਂ ਕਿਸੇ ਗੱਲਬਾਤ ਕਰੇ ਜੰਮੀ ਨਹੀਂ ਮੈਨੂੰ ਉਹਨਾਂ ਨੇ ਫੇਸ ਵੀ ਨਹੀਂ ਦਿਖਾਇਆ, ਮੇਰੇ ਸਾਹਮਣੇ ਨਹੀਂ ਆਏ ਹੈਗੇ, ਮੈਨੂੰ ਅੰਦਰ ਬਿਠਾ ਲਿਆ ਉਹਨਾਂ ਨੇ ਲਿਜਾ ਕੇ ਤੇ ਉਹ ਭੱਗ ਗਏ, ਜੰਮੀ ਵੀ ਕੋਈ ਗੱਲਬਾਤ ਨਹੀਂ ਕਰੀ ਹੈਗੀ।
ਬਸ ਆਹੀ ਕਹਿਣਾ ਚਾਹੁੰਦੇ ਹਾਂ ਅਸੀਂ ਤਾਂ ਵੀ ਸਾਡੇ ਪਿੰਡ 'ਚ ਨਸ਼ਾ ਨਾ ਹੋਵੇ ਬਸ ਭਾਈ। ਮੁੱਖ ਮੰਤਰੀ ਸਾਨੂੰ ਸੁਣੀ ਨਹੀਂ, ਕੀ ਕਹਿ ਕੇ ਗਏ ਨੇ ਮੁੱਖ ਮੰਤਰੀ? ਸਾਨੂੰ ਸੁਣੀ ਨਹੀਂ ਅੱਧਾ ਤਲੇ।
ਰੰਡੀਆਂ ਨੇ, ਇਹਨਾਂ ਨੇ ਬੱਚੇ ਕੋਈ ਉਹ ਕਰਦਾ ਵਿਚਾਰੀਆਂ ਨੂੰ।
ਹਾਂ, ਬਹੁਤ ਜ਼ਿਆਦੇ ਆ। ਤੂੰ ਆਥਣੇ ਆ ਕੇ ਤਾਂ ਦੇ, ਉਹਨੂੰ ਆਥਣੇ ਭੇਜੀ ਉਰੇ, ਕਹਿੰਦੇ ਵੀ ਆ ਜਾ ਦੇਖ ਗੁੱਜਰਾਂ ਪਿੰਡ 'ਚ ਕੀ ਹੋ ਰਿਹਾਗਾ। ਆਥਣੇ ਭੇਜਿਓ ਉਹਨੂੰ ਉਰੇ, ਫੇਰ ਦੇਖਾਂਗੇ ਵੀ ਨਸ਼ਾ ਬੰਦ ਕਰਾਉਂਦਾ ਕਿ ਕੀ ਕਰਾਉਂਦਾਗਾ ਉਹ। ਉਹਨਾਂ ਨੇ ਸਭ ਕੁਝ ਨਸ਼ਾ ਫੈਲਾਤਾ, ਨਸ਼ੇ ਬੰਦ ਕਰਨ ਦੀ ਬਜਾਏ।
ਨਸ਼ੇ ਬੰਦ ਕਰੇਗਾ।
ਛੋਟੇ ਛੋਟੇ ਬੱਚੇ ਨੇ, ਪਾਲ ਪਲੋਸ ਵੀ ਨਹੀਂ ਹੁੰਦਾ। 2 ਲੱਖ ਰੁਪਏ ਨਾਲ ਕੀ ਖਰਚਾ ਚਲਾ ਲੂ, ਕੀ ਕਰੂ ਕੀ ਨਹੀਂ ਕਰੂਗਾ ਬੰਦਾ? ਦਿਹਾੜੀਦਾਰ ਬੰਦੇ ਨੂੰ ਕਿਹੜਾ ਰੋਜ਼ ਦਿਹਾੜੀ ਮਿਲਦੀ ਹੈ? ਮੁੱਖ ਮੰਤਰੀ ਬੋਲ ਬੋਲ ਗਏ, ਸਾਡੀ ਐਂ ਦੱਸਣ ਵੀ ਕੀ ਪੱਲੇ ਪਾ ਗਏ, ਕੀ ਪੱਲੇ ਪਾ ਗਏ ਸਾਡੀਆਂ ਧੀਆਂ ਭੈਣਾਂ ਦੇ, ਕੀ ਬੱਚਿਆਂ ਨੂੰ ਸਹੂਲਤ ਦੇ ਗਏ ਉਹ? ਕੋਈ ਸਹੂਲਤ ਨਹੀਂ ਹੈ।
ਪੰਨਵਾ ਪਿੰਡ ਤੋਂ ਆ ਮੈਂ, ਮੇਰਾ ਭਣੋਈਆ ਗੁਜ਼ਰਿਆ। ਮੈਨੂੰ ਇੱਕ ਗੱਲ ਦਾ ਜਵਾਬ ਚਾਹੀਦਾ ਮਾਨ ਸਾਹਿਬ ਤੋਂ। ਇੱਥੇ ਆ ਕੇ 2-2 ਲੱਖ ਰੁਪਏ ਜੇਬਾਂ 'ਚ ਪਾ ਕੇ ਸੰਸਕਾਰ ਕਰਾਤੇ ਇਹਨਾਂ ਨੇ। ਜਿਹੜਾ ਬੰਦਾ ਕਿਸਾਨ ਯੂਨੀਅਨ ਦਾ ਉੱਥੇ ਮਰਿਆ ਤੀ, ਉੱਥੇ ਵੀ ਧਰਨਾ ਹੀ ਲੱਗਿਆ ਤੀ। 4 ਦਿਨ ਹੋ ਗਏ ਇਹਨਾਂ ਨੂੰ, 4 ਦਿਨਾਂ ਤੋਂ ਬਾਅਦ ਇਹਨਾਂ ਨੂੰ ਹੁਣ ਸੁਰਤ ਆਈ ਹੈਗੀ। 4 ਦਿਨ ਲਾਸ਼ਾਂ ਪਈਆਂ ਰਹੀਆਂ ਡੱਬਿਆਂ 'ਚ ਬੰਦ, ਅੱਜ ਆ ਗਏ, ਇਹਨਾਂ ਦਾ ਕੋਈ ਨੁਮਾਇੰਦਾ ਨਹੀਂ ਆਇਆ। ਜੱਟਾਂ ਵਾਸਤੇ ਕਰੋੜ ਰੁਪਈਆ ਇਨਾਮ, ਸਾਡੇ ਲੋਕਾਂ ਵਾਸਤੇ 2 ਲੱਖ ਰੁਪਈਆ ਬਸ। ਆ ਕੇ ਹਮਾਇਤੀ ਦੇਗਾ, ਤਾੜੀਆਂ ਮਰਵਾ ਗਿਆ ਜੀ। ਤੁਹਾਡੇ ਪਿੰਡਾਂ ਨੂੰ ਪਤਾ ਕੀ ਗੱਲ, ਸਰਕਾਰ ਨੂੰ ਪਤਾ ਨਹੀਂ ਵੀ ਕਿੱਥੇ ਚਿੱਟਾ ਵਿਕਦਾ, ਕਿੱਥੇ ਕੀ ਵਿਕਦਾ। ਪਿੰਡਾਂ ਵਾਲਾ ਕਿਹਦੀ ਸਪੋਰਟ ਕਰੂਗਾ ਵੀ ਇਹਨੇ ਕਰਿਆ ਮਰਨਾ ਪਿੰਡਾਂ ਵਾਲੇ ਨੇ।
ਆ ਕੇ ਕਹਤਾ ਜੀ 2 ਲੱਖ ਰੁਪਈਆ। ਪੜੋ ਪਹਿਲਾਂ, ਪੜੂ ਬੰਦਾ ਫਿਰ ਨੌਕਰੀ ਲਊ। ਪਰਿਵਾਰ ਵਾਸਤੇ ਕੀ ਕਰਿਆ? ਕੁਛ ਨਹੀਂ ਕਰਿਆ। 2 ਲੱਖ ਰੁਪਈਆ ਦੇ ਕੇ ਸੰਸਕਾਰ ਕਰਾਇਆ, ਮੈਂ ਗਵਾਹ ਖੁਦ। ਹੋਰ ਕੀ ਦਿੱਤਾ ਇਹਨਾਂ ਨੇ? ਕੋਈ ਨੌਕਰੀ ਦਿੱਤੀ ਆ? ਐਲਾਨ ਕਰਤਾ 13 ਲੱਖ ਰੁਪਈਏ ਦਾ, ਮਿਲਿਆ ਕਿੰਨਾ? 2 ਲੱਖ ਰੁਪਈਆ।
ਪਹਿਲਾਂ ਤਾਂ ਮੈਨੂੰ ਮੁਲਾਜ਼ਮ ਲੈ ਗਏ ਵੀਰੇ, ਲੇਡੀਜ਼ ਪੁਲਿਸ ਲੈ ਕੇ ਗਈ, ਕਹਿੰਦੇ ਵੀ ਤੁਹਾਨੂੰ ਭਗਵੰਤ ਮਾਨ ਨਾਲ ਮਿਲਾਉਂਦੇ ਹਾਂ ਅਸੀਂ, ਤੇ ਬਿਨਾਂ ਕਿਸੇ ਗੱਲਬਾਤ ਕਰੇ ਜੰਮੀ ਨਹੀਂ ਮੈਨੂੰ ਉਹਨਾਂ ਨੇ ਫੇਸ ਵੀ ਨਹੀਂ ਦਿਖਾਇਆ, ਮੇਰੇ ਸਾਹਮਣੇ ਨਹੀਂ ਆਏ ਹੈਗੇ। ਮੈਨੂੰ ਅੰਦਰ ਬਿਠਾ ਲਿਆ ਉਹਨਾਂ ਨੇ ਲਿਜਾ ਕੇ ਤੇ ਉਹ ਭੱਗ ਗਏ, ਜੰਮੀ ਵੀ ਕੋਈ ਗੱਲਬਾਤ ਨਹੀਂ ਕਰੀ ਹੈਗੀ।
ਤੁਹਾਨੂੰ ਬੁਲਾ ਕੇ ਤਾਂ ਲੈ ਕੇ ਗਏ ਸੀ ਵੀ ਗੱਲਬਾਤ ਕਰਾਉਣਾ।
ਬੁਲਾ ਕੇ ਲੈ ਕੇ ਗਏ ਸੀ ਵੀ ਅਸੀਂ ਤੇਰੀ ਗੱਲਬਾਤ ਕਰਾਵਾਂਗੇ, ਤੂੰ ਆਪਣਾ ਮੁੱਦਾ ਰੱਖੀ ਉਹਨਾਂ ਸਾਹਮਣੇ ਵੀ ਜਿਹੜੀ ਤੁਹਾਡੇ ਨਾਲ ਨਾ ਇਨਸਾਫੀ ਹੋ ਰਹੀ ਆ, ਜਿਹੜਾ ਤੁਹਾਨੂੰ ਇਨਸਾਫ ਦਿਵਾਵਾਂਗੇ, ਪਰ ਕੋਈ ਗੱਲਬਾਤ ਨਹੀਂ ਹੋਈ ਹੈਗੀ। ਬਸ ਇੱਕ ਵਾਰ ਫੋਨ ਤੇ ਕਿਸੇ ਮੁਲਾਜ਼ਮ ਵੀਰੇ ਨੇ ਗੱਲ ਕਰਕੇ ਐਵੇਂ ਕਹਿਤਾ ਵੀ ਕੋਈ ਗੱਲ ਨਹੀਂ, ਤੁਹਾਡਾ ਹੱਲ ਬਣ ਜਾਊਗਾ, ਬਸ ਐਂ ਕਹਿ ਦਿੰਦੇ ਨੇ ਵੀਰੇ, ਸਾਨੂੰ ਟਾਲ ਦਿੰਦੇ ਨੇ। ਦੋ ਮੇਰੇ ਸਕੇ ਚਾਚੇ ਮੁੱਕੇ ਨੇ ਵੀਰੇ, ਮੇਰਾ ਘਰ ਵਾਲਾ ਉਹਨਾਂ ਨੂੰ ਚੱਕੀ ਫਿਰਦਾ ਤੀ, ਤੇ ਦੂਜੇ ਦਿਨ ਜਦੋਂ ਮਤਲਬ ਐਵੇਂ ਗਾਹ ਪਿਆ ਵੀ ਦਾਰੂ ਪੀ ਕੇ ਮੁੱਕ ਗਏ, ਫਿਰ ਮੇਰੇ ਘਰ ਵਾਲੇ ਮਤਲਬ ਮੀਡੀਆ ਆਈ, ਮੀਡੀਆ ਨੂੰ ਬੁਲਾ ਕੇ ਮੇਰੇ ਘਰ ਵਾਲੇ ਨੇ ਬਿਆਨ ਦਿੱਤੇ ਨੇ ਵੀ ਤੁਸੀਂ ਜਿੱਥੋਂ ਇਹ ਦਾਰੂ ਆਈ ਆ ਉਹਨਾਂ ਦਾ ਪਤਾ ਕਰੋ ਵੀ ਮੇਰੇ ਦੋ ਚਾਚੇ ਮੁੱਕੇ ਨੇ ਤੇ ਪਿੰਡ ਦੇ ਲੋਕ ਦੋ ਬੰਦੇ ਹੋਰ ਮੁੱਕੇ ਨੇ।
ਕੀ ਨਾਮ ਹੈ ਤੁਹਾਡੇ ਘਰਦਿਆਂ ਦਾ?
ਨਾਲੇ ਤਾਂ ਵੀਰੇ ਉਹ ਮਤਲਬ ਉਹਨਾਂ ਨੂੰ ਚੱਕੀ ਫਿਰਦੇ ਨੇ, ਮੇਰੇ ਚਾਚਿਆਂ ਨੂੰ ਚੱਕੀ ਫਿਰਦੇ ਨੇ, ਮੀਡੀਆ 'ਚ ਇਹ ਬਿਆਨ ਦੇ ਰਹੇ ਨੇ ਵੀ ਹਾਂ ਵੀ ਹਨਾ ਵੀ ਦੋਸ਼ੀਆਂ ਨੂੰ ਫੜਿਆ ਜਾਵੇ, ਤੇ ਨਾਲੇ ਪੁਲਿਸ ਮੇਰੇ ਘਰ ਵਾਲੇ ਨੂੰ ਚੱਕ ਕੇ ਲੈ।